ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੁਵਾਰੇ ਦੀਆਂ ਫਲੀਆਂ ਦੀ ਸਬਜ਼ੀ ਬਣਾਵਾਂਗੇ। ਇਸ ਨੂੰ ਆਪਾਂ ਬਹੁਤ ਹੀ ਵੱਖਰੇ ਜਿਹੇ ਤਰੀਕੇ ਨਾਲ ਬਣਾਵਾਂਗੇ। ਚਲੋ ਜੀ, ਵੇਖ ਲੈਂਦੇ ਹਾਂ ਇਹ ਸਬਜ਼ੀ ਕਿਵੇਂ ਬਣਦੀ ਹੈ। ਇੱਥੇ ਮੈਂ ਗੁਵਾਰੇ ਦੀਆਂ ਫਲੀਆਂ ਲਈਆਂ ਨੇ। ਇਹਨਾਂ ਦੇ ਆਪਾਂ ਅੱਗੋਂ ਤੇ ਪਿੱਛੋਂ ਸਖਤ ਜਿਹੇ ਹਿੱਸੇ ਨੂੰ ਹਟਾ ਦੇਵਾਂਗੇ। ਸਖਤ ਤੇ ਖਰਾਬ ਜਿਹੇ ਹਿੱਸੇ ਨੂੰ ਹਟਾ ਦੇਵਾਂਗੇ ਤੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਬਰੀਕ ਬਰੀਕ ਕੱਟ ਲਵਾਂਗੇ। ਇਸ ਤਰ੍ਹਾਂ ਸਾਫ਼ ਕਰਕੇ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਫਲੀਆਂ ਨੂੰ ਆਪਾਂ ਥੋੜ੍ਹਾ ਜਿਹਾ ਲੰਬਾ ਵੀ ਕੱਟ ਸਕਦੇ ਹਾਂ, ਪਰ ਆਪਾਂ ਇਸ ਨੂੰ ਥੋੜ੍ਹਾ ਜਿਹਾ ਬਰੀਕ ਹੀ ਕੱਟਾਂਗੇ। ਇਹ ਫਲੀਆਂ ਦੀ ਸਬਜ਼ੀ ਖਾਣੀ ਸਭ ਨੂੰ ਬਹੁਤ ਪਸੰਦ ਹੁੰਦੀ ਹੈ। ਅੱਜ ਆਪਾਂ ਇਸ ਨੂੰ ਥੋੜ੍ਹੇ ਜਿਹੇ ਵੱਖਰੇ ਤਰੀਕੇ ਨਾਲ ਬਣਾਵਾਂਗੇ। ਅੱਜ ਆਪਾਂ ਫਲੀਆਂ ਦੀ ਟੇਸਟੀ ਸਬਜ਼ੀ ਬਣਾਵਾਂਗੇ। ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ ਜੀ। ਇਸ ਦੇ ਲਈ ਆਪਾਂ ਕੱਚੀਆਂ ਕੱਚੀਆਂ ਗੁਵਾਰੇ ਦੀਆਂ ਫਲੀਆਂ ਲਵਾਂਗੇ। ਕੱਚੀਆਂ ਫਲੀਆਂ ਦੀ ਸਬਜ਼ੀ ਜ਼ਿਆਦਾ ਟੇਸਟੀ ਬਣਦੀ ਹੈ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਸਾਰੀਆਂ ਫਲੀਆਂ ਨੂੰ ਆਪਾਂ ਕੱਟ ਲਵਾਂਗੇ। ਇਹਨਾਂ ਨੂੰ ਥੋੜ੍ਹਾ ਜਿਹਾ ਕੱਟਣ ਤੇ ਸਮਾਂ ਲੱਗਦਾ ਹੈ, ਪਰ ਇਹਨਾਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਫਲੀਆਂ ਨੂੰ ਆਪਾਂ ਥੋੜ੍ਹਾ ਜਿਹਾ ਛੋਟਾ ਕੱਟਾਂਗੇ ਸਾਈਜ਼ ਦੇ ਵਿੱਚ। ਇਸ ਦੇ ਨਾਲ ਇਹਨਾਂ ਦੇ ਵਿੱਚ ਮਸਾਲੇ ਵੀ ਚੰਗੀ ਤਰ੍ਹਾਂ ਚਲੇ ਜਾਣਗੇ। ਵੈਸੇ ਵੀ ਆਪਾਂ ਇਸ ਦੇ ਵਿੱਚ ਪਾਣੀ ਤਾਂ ਪਾਵਾਂਗੇ ਨਹੀਂ। ਇਸ ਤਰ੍ਹਾਂ ਕੱਟੀਆਂ ਹੋਈਆਂ ਫਲੀਆਂ ਜਲਦੀ ਪੱਕ ਵੀ ਜਾਣਗੀਆਂ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ।
ਇਸ ਦੇ ਲਈ ਆਪਾਂ ਕੱਚੀਆਂ ਕੱਚੀਆਂ ਫਲੀਆਂ ਲਵਾਂਗੇ, ਬੀਜ ਵਾਲੀਆਂ ਫਲੀਆਂ ਨਹੀਂ ਲਵਾਂਗੇ। ਜੋ ਫਲੀਆਂ ਕੱਚੀਆਂ ਹੋਣਗੀਆਂ, ਇਹਨਾਂ ਦੀ ਸਬਜ਼ੀ ਜ਼ਿਆਦਾ ਵਧੀਆ ਬਣੇਗੀ। ਇੱਥੇ ਮੈਂ ਅੱਧਾ ਕਿਲੋ ਫਲੀਆਂ ਲਈਆਂ ਨੇ। ਆਪਾਂ ਜਿੰਨੀ ਕੁ ਸਬਜ਼ੀ ਬਣਾਉਣੀ ਹੋਏਗੀ, ਉਨੀਆਂ ਕੁ ਫਲੀਆਂ ਲੈ ਲਵਾਂਗੇ। ਕਾਫੀ ਸਾਰੀਆਂ ਫਲੀਆਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਇਕੱਠਾ ਹੀ ਸਾਫ਼ ਕਰ ਲਵਾਂਗੇ, ਫਿਰ ਇਕੱਠਾ ਕੱਟ ਲਵਾਂਗੇ। ਇਸ ਦੇ ਨਾਲ ਇਹ ਜਲਦੀ ਕੱਟੀਆਂ ਜਾਣਗੀਆਂ, ਸਾਰੀ ਸਬਜ਼ੀ ਜਲਦੀ ਕੱਟੀ ਜਾਏਗੀ। ਜਿਵੇਂ ਫਲੀਆਂ ਪੱਕੀਆਂ ਹੋਈਆਂ ਨੇ, ਆਪਾਂ ਇਹਨਾਂ ਨੂੰ ਕੱਟ ਦੇਵਾਂਗੇ। ਬਾਕੀ ਫਲੀਆਂ ਨੂੰ ਕੱਟ ਲਵਾਂਗੇ। ਵੀਡੀਓ ਥੋੜ੍ਹੀ ਲੰਬੀ ਜ਼ਰੂਰ ਹੈ, ਪਰ ਜੇਕਰ ਆਪਾਂ ਵੀਡੀਓ ਨੂੰ ਪੂਰਾ ਦੇਖਾਂਗੇ, ਫਿਰ ਹੀ ਆਪਾਂ ਨੂੰ ਰੈਸਪੀ ਦੇ ਬਾਰੇ ਪਤਾ ਚੱਲੇਗਾ।
ਬਰੀਕ ਬਰੀਕ ਕੱਟ ਲਵਾਂਗੇ ਫਲੀਆਂ ਨੂੰ।
ਹੁਣ ਮੈਂ ਇਸੇ ਤਰ੍ਹਾਂ ਸਾਰੀ ਸਬਜ਼ੀ ਨੂੰ ਕੱਟ ਲਵਾਂਗੀ।
ਹੁਣ ਮੈਂ ਸਾਰੀ ਸਬਜ਼ੀ ਨੂੰ ਕੱਟ ਲਿਆ ਹੈ।
ਹੁਣ ਮੈਂ ਸਬਜ਼ੀ ਨੂੰ ਧੋ ਲਵਾਂਗੀ।
ਸਬਜ਼ੀ ਬਣਾਉਣ ਦੇ ਲਈ ਆਪਾਂ ਤੜਕੇ ਜਾਂ ਮਸਾਲੇ ਦੀ ਤਿਆਰੀ ਕਰਾਂਗੇ। ਉਸ ਦੇ ਲਈ ਥੋੜ੍ਹੀ ਜਿਹੀ ਲਸਣ ਲਵਾਂਗੇ, ਇੱਕ ਚਿੱਬੜ ਲਵਾਂਗੇ ਤੇ 4 ਪਿਆਜ਼ ਲਵਾਂਗੇ। ਪਿਆਜ਼ ਨੂੰ ਆਪਾਂ ਛਿੱਲ ਲਵਾਂਗੇ। ਤੜਕਾ ਜਾਂ ਮਸਾਲਾ ਬਣਾਵਾਂਗੇ, ਉਸ ਦੇ ਲਈ ਆਪਾਂ ਪਿਆਜ਼ ਨੂੰ ਛਿੱਲ ਲਵਾਂਗੇ। ਅੱਜ ਆਪਾਂ ਫਲੀਆਂ ਦੀ ਸਬਜ਼ੀ ਨੂੰ ਚਿੱਬੜ ਪਾ ਕੇ ਬਣਾਵਾਂਗੇ। ਇਸ ਤਰੀਕੇ ਦੇ ਨਾਲ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਪਿਆਜ਼ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ।
ਰੈਸਪੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਹ ਸਬਜ਼ੀ ਦੇ ਵਿੱਚ ਆਪਾਂ ਟਮਾਟਰ ਦੀ ਜਗ੍ਹਾ ਚਿੱਬੜ ਪਾਵਾਂਗੇ। ਚਿੱਬੜ ਜੋ ਹੁੰਦੇ ਨੇ, ਉਹ ਟੇਸਟ ਦੇ ਵਿੱਚ ਖੱਟੇ ਹੁੰਦੇ ਨੇ। ਚਟਪਟੀ ਜਿਹੀ ਸਬਜ਼ੀ ਬਣਦੀ ਹੈ ਜੇਕਰ ਆਪਾਂ ਇਸ ਨੂੰ ਪਾਵਾਂਗੇ ਤਾਂ ਸਬਜ਼ੀ ਦੇ ਵਿੱਚ, ਤੇ ਬਹੁਤ ਹੀ ਵਧੀਆ ਸਬਜ਼ੀ ਬਣੇਗੀ। ਇੱਥੇ ਮੇਰੇ ਕੋਲ ਇੱਕ ਵੱਡੇ ਸਾਈਜ਼ ਦਾ ਚਿੱਬੜ ਹੈ, ਆਪਾਂ ਇਸ ਦੀ ਜਗ੍ਹਾ ਛੋਟੇ ਚਿੱਬੜ ਵੀ ਲੈ ਸਕਦੇ ਹਾਂ। ਚਿੱਬੜ ਆਪਾਂ ਪੱਕੇ ਹੋਏ ਲਵਾਂਗੇ, ਜੋ ਕੱਚੇ ਚਿੱਬੜ ਹੁੰਦੇ ਨੇ ਉਹ ਕੌੜੇ ਨਿਕਲ ਜਾਂਦੇ ਨੇ। ਇੰਨੀ ਗਰਮੀ ਦੇ ਵਿੱਚ ਪੂਰੀ ਵੀਡੀਓ ਮੈਂ ਤੁਹਾਡੇ ਲਈ ਸ਼ੂਟ ਕੀਤੀ ਹੈ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਰੈਸਪੀ ਦੇ ਬਾਰੇ ਪਤਾ ਚੱਲ ਸਕੇ। ਇਸ ਦੇ ਲਈ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਤੋਂ ਪੂਰਾ ਦੇਖਿਓ ਜੀ, ਕਿਉਂਕਿ ਗਰਮੀ ਦੇ ਵਿੱਚ ਵੀਡੀਓ ਨੂੰ ਸ਼ੂਟ ਕਰਨਾ ਬਹੁਤ ਔਖਾ ਹੈ। ਜੇਕਰ ਆਪਾਂ ਕੋਈ ਵੀ ਰੈਸਪੀ ਨੂੰ ਸ਼ਾਰਟ ਦੇ ਵਿੱਚ ਦਿਖਾਵਾਂਗੇ ਤੇ ਹੋ ਸਕਦਾ ਸਮਝ ਨਾ ਆਵੇ। ਇਸ ਦੇ ਲਈ ਆਪਾਂ ਇਹ ਵੀਡੀਓ ਨੂੰ ਪੂਰਾ ਲੰਬਾ ਬਣਾਇਆ ਹੈ, ਲੌਂਗ ਵੀਡੀਓ ਬਣਾਈ ਹੈ। ਇਸ ਦੇ ਲਈ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ। ਚਿਬੜਾਂ ਨੂੰ ਆਪਾਂ ਛਿੱਲ ਲਵਾਂਗੇ। ਮੈਂ ਇੱਥੇ ਇੱਕ ਚਿੱਬੜ ਲਿਆ ਹੈ, ਜੇਕਰ ਆਪਾਂ ਜ਼ਿਆਦਾ ਚਿੱਬੜ ਲਵਾਂਗੇ ਤੇ ਸਬਜ਼ੀ ਥੋੜ੍ਹੀ ਜਿਹੀ ਜ਼ਿਆਦਾ ਖੱਟੀ ਬਣੇਗੀ। ਬਾਕੀ ਆਪਾਂ ਸਬਜ਼ੀ ਦੇ ਹਿਸਾਬ ਨਾਲ ਵੱਧ ਜਾਂ ਘੱਟ ਚਿੱਬੜ ਲੈ ਲਵਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਇਸ ਤਰ੍ਹਾਂ ਫਲੀਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ।
ਰੋਟੀ ਜਾਂ ਪਰੌਂਠੇ ਦੇ ਨਾਲ ਇਹ ਸਬਜ਼ੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਇਹ ਸਬਜ਼ੀ ਨੂੰ ਬਣਾਉਣਾ ਵੀ ਬਹੁਤ ਆਸਾਨ ਹੈ। ਆਪਾਂ ਇਹ ਸਭ ਪਿਆਜ਼ ਵਗੈਰਾ ਨੂੰ ਧੋ ਲਵਾਂਗੇ। ਮੈਂ ਤੇ ਸਾਰੀ ਸਬਜ਼ੀ ਨੂੰ ਧੋ ਲਿਆ ਹੈ। ਇੱਥੇ ਮੈਂ ਇੱਕ ਹਰੀ ਮਿਰਚ ਵੀ ਲਈ ਹੈ। ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਇਸ ਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਥੋੜ੍ਹੀ ਜਿਹੀ ਲਸਣ ਲਈ ਹੈ, 4 ਪਿਆਜ਼ ਲਏ ਨੇ। ਲਸਣ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਲਸਣ ਨੂੰ ਬਰੀਕ ਬਰੀਕ ਕੱਟ ਲਵਾਂਗੇ। ਇਹ ਸਬਜ਼ੀ ਨੂੰ ਬਣਾਉਣ 'ਤੇ ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਜੇਕਰ ਆਪਣੇ ਕੋਲ ਅਦਰਕ ਹੋਵੇ ਤਾਂ ਆਪਾਂ ਅਦਰਕ ਵੀ ਪਾ ਸਕਦੇ ਹਾਂ। ਲਸਣ ਨੂੰ ਆਪਾਂ ਪੀਸ ਕੇ ਵੀ ਪਾ ਸਕਦੇ ਹਾਂ। ਚਿੱਬੜ ਪਾਉਣ ਦੇ ਨਾਲ ਇਹ ਸਬਜ਼ੀ ਬਹੁਤ ਹੀ ਚਟਪਟੀ ਜਿਹੀ ਬਣਦੀ ਹੈ। ਹਰੀਆਂ ਮਿਰਚਾਂ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਹਰੀ ਮਿਰਚ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ। ਹਰੀਆਂ ਮਿਰਚਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ।
ਬੋਲ ਦੇ ਵਿੱਚ ਆਪਾਂ ਚਿੱਬੜ ਨੂੰ ਵੀ ਕੱਟ ਲਵਾਂਗੇ। ਜੇਕਰ ਆਪਾਂ ਨੂੰ ਇਸ ਤਰ੍ਹਾਂ ਸਬਜ਼ੀ ਦੇ ਵਿੱਚ ਚਿੱਬੜ ਨਾ ਪਾਉਣਾ ਪਸੰਦ ਹੋਵੇ ਤਾਂ ਆਪਾਂ ਇਸ ਨੂੰ ਪੀਸ ਕੇ ਪਾ ਸਕਦੇ ਹਾਂ। ਇਸ ਦੇ ਨਾਲ ਇਸ ਦੇ ਬੀਜ ਪੀਸੇ ਜਾਣਗੇ, ਪਰ ਆਪਾਂ ਇਸ ਨੂੰ ਇਸੇ ਤਰ੍ਹਾਂ ਹੀ ਪਾਵਾਂਗੇ। ਜੇਕਰ ਆਪਾਂ ਨੂੰ ਇਸ ਤਰ੍ਹਾਂ ਵਧੀਆ ਲੱਗੇਗਾ ਤਾਂ ਆਪਾਂ ਇਸ ਤਰ੍ਹਾਂ ਪਾ ਲਵਾਂਗੇ, ਨਹੀਂ ਆਪਾਂ ਇਸ ਨੂੰ ਪੀਸ ਕੇ ਪਾ ਲਵਾਂਗੇ ਸਬਜ਼ੀ ਦੇ ਵਿੱਚ। ਸਬਜ਼ੀ ਦੇ ਵਿੱਚ ਚਿੱਬੜ ਨੂੰ ਪਾਉਣ ਤੋਂ ਪਹਿਲਾਂ ਆਪਾਂ ਇਸ ਦਾ ਟੇਸਟ ਕਰਕੇ ਵੇਖ ਲਵਾਂਗੇ, ਕਿਉਂਕਿ ਇਹ ਕਈ ਵਾਰ ਕੌੜੇ ਨਿਕਲ ਜਾਂਦੇ ਨੇ। ਪਿਆਜ਼ ਨੂੰ ਕੱਟ ਲਵਾਂਗੇ। ਪਿਆਜ਼ ਦੇ ਆਪਾਂ ਇਸ ਸਖਤ ਜਿਹੇ ਹਿੱਸੇ ਨੂੰ ਕੱਢ ਦੇਵਾਂਗੇ ਤੇ ਇਸ ਤਰ੍ਹਾਂ ਪਿਆਜ਼ ਨੂੰ ਕੱਟ ਲਵਾਂਗੇ ਬਰੀਕ ਬਰੀਕ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਸਬਜ਼ੀ ਬਣਾਓਗੇ ਤਾਂ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਪਿਆਜ਼ ਨੂੰ ਇਸ ਤਰ੍ਹਾਂ ਕੱਟ ਲਵਾਂਗੇ ਤਾਂ ਕਿ ਇਹ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਪੱਕ ਜਾਵੇ। ਹਰੀਆਂ ਸਬਜ਼ੀਆਂ ਤਾਂ ਵੈਸੇ ਵੀ ਆਪਾਂ ਨੂੰ ਖਾਣੀਆਂ ਚਾਹੀਦੀਆਂ ਨੇ। ਇਹ ਸਬਜ਼ੀ ਨੂੰ ਆਪਾਂ ਲੰਚ ਲਈ ਵੀ ਬਣਾ ਸਕਦੇ ਹਾਂ। ਨਾਸ਼ਤੇ ਦੇ ਵਿੱਚ ਵੀ ਆਪਾਂ ਪਰੌਂਠੇ ਵਗੈਰਾ ਇਸ ਦੇ ਨਾਲ ਖਾ ਸਕਦੇ ਹਾਂ। ਫਲੀਆਂ ਨੂੰ ਵੈਸੇ ਤਾਂ ਆਪਾਂ ਥੋੜ੍ਹਾ ਲੰਬਾ ਵੀ ਕੱਟ ਸਕਦੇ ਹਾਂ, ਪਰ ਜੇਕਰ ਆਪਾਂ ਇਹਨਾਂ ਨੂੰ ਬਰੀਕ ਕੱਟਾਂਗੇ ਤਾਂ ਇਸ ਦੇ ਵਿੱਚ ਚੰਗੀ ਤਰ੍ਹਾਂ ਮਸਾਲਾ ਰਚ ਜਾਏਗਾ। ਸਾਰੇ ਪਿਆਜ਼ ਨੂੰ ਆਪਾਂ ਇਸ ਤਰੀਕੇ ਦੇ ਨਾਲ ਸਾਫ਼ ਕਰ ਲਵਾਂਗੇ, ਇਸ ਦੇ ਸਖਤ ਜਿਹੇ ਹਿੱਸੇ ਨੂੰ ਕੱਢ ਦੇਵਾਂਗੇ। ਕਈ ਵਾਰ ਟਮਾਟਰ ਨਾ ਹੋਵੇ ਘਰ ਵਿੱਚ ਤਾਂ ਆਪਾਂ ਇਹ ਸਬਜ਼ੀ ਨੂੰ ਤਾਂ ਵੀ ਚਿੱਬੜ ਪਾ ਕੇ ਬਣਾ ਸਕਦੇ ਹਾਂ।
ਇਹ ਚਟਪਟੀ ਜਿਹੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਸਭ ਨੂੰ ਬਹੁਤ ਪਸੰਦ ਆਉਂਦੀ ਹੈ। ਇਸ ਦੀ ਕਟਿੰਗ ਤੇ ਹੀ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ, ਸਬਜ਼ੀ ਬਣਾਉਣ ਤੇ ਬਿਲਕੁਲ ਵੀ ਟਾਈਮ ਨਹੀਂ ਲੱਗਦਾ। ਪਿਆਜ਼ ਨੂੰ ਆਪਾਂ ਦਰਦਰਾ ਪੀਸ ਕੇ ਵੀ ਪਾ ਸਕਦੇ ਹਾਂ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ। ਇਸ ਤਰ੍ਹਾਂ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣੇਗੀ। ਫਲੀਆਂ ਦੀ ਸਬਜ਼ੀ ਖਾਣਾ ਸਭ ਨੂੰ ਬਹੁਤ ਪਸੰਦ ਹੁੰਦਾ ਹੈ, ਪਰ ਫਲੀਆਂ ਦੀ ਸਬਜ਼ੀ ਨੂੰ ਥੋੜ੍ਹਾ ਜਿਹਾ ਕੱਟਣ 'ਤੇ ਹੀ ਟਾਈਮ ਲੱਗਦਾ ਹੈ, ਪਰ ਇਸ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਥੋੜ੍ਹੀਆਂ ਥੋੜ੍ਹੀਆਂ ਇਕੱਲੀਆਂ ਇਕੱਲੀਆਂ ਫਲੀਆਂ ਕਰਕੇ ਇਸ ਦੀ ਸਫਾਈ ਕਰਨੀ ਪੈਂਦੀ ਹੈ। ਥੋੜ੍ਹਾ ਜਿਹਾ ਫਲੀਆਂ ਨੂੰ ਕੱਟਣ 'ਤੇ ਟਾਈਮ ਲੱਗ ਜਾਂਦਾ ਹੈ। ਇਸ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਤੰਦੂਰੀ ਰੋਟੀ ਦੇ ਨਾਲ ਇਹ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਪਿਆਜ਼ ਨੂੰ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ ਤੇ ਸਬਜ਼ੀ ਦੇ ਵਿੱਚ ਵਧੀਆ ਵੀ ਲੱਗਣਗੇ ਤੇ ਜਲਦੀ ਵੀ ਪੱਕ ਜਾਣਗੇ। ਆਪਾਂ ਇਕੱਲੀਆਂ ਫਲੀਆਂ ਵੀ ਬਣਾ ਸਕਦੇ ਹਾਂ, ਪਰ ਅੱਜ ਆਪਾਂ ਪਿਆਜ਼ ਪਾ ਕੇ ਬਣਾਵਾਂਗੇ ਫਲੀਆਂ ਨੂੰ। ਪਿਆਜ਼ ਪਾਉਣ ਦੇ ਨਾਲ ਇਹ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ। ਆਪਾਂ ਇਸ ਦੇ ਵਿੱਚ ਇੱਕ ਵੱਡੇ ਸਾਈਜ਼ ਦੀ ਹਰੀ ਮਿਰਚ ਵੀ ਪਾਈ ਹੈ। ਇਸ ਦੀ ਜਗ੍ਹਾ ਆਪਾਂ ਰੈੱਡ ਚਿੱਲੀ ਪਾਊਡਰ ਵੀ ਪਾ ਸਕਦੇ ਹਾਂ।
ਹੁਣ ਮੈਂ ਪਿਆਜ਼ ਵਗੈਰਾ ਨੂੰ ਕੱਟ ਲਿਆ ਹੈ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਕੱਟ ਕੇ ਤਿਆਰ ਕਰ ਲਿਆ ਹੈ। ਹੁਣ ਆਪਾਂ ਸਬਜ਼ੀ ਬਣਾਵਾਂਗੇ। ਫਲੀਆਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਸੁਕਾ ਲਿਆ ਸੀ। ਹੁਣ ਆਪਾਂ ਇਸ ਦੀ ਸਬਜ਼ੀ ਬਣਾਵਾਂਗੇ। ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਲਵਾਂਗੇ। ਤੇਲ ਦੀ ਜਗ੍ਹਾ ਆਪਾਂ ਦੇਸੀ ਘਿਓ ਦੇ ਵਿੱਚ ਵੀ ਸਬਜ਼ੀ ਨੂੰ ਬਣਾ ਸਕਦੇ ਹਾਂ। ਤੇਲ ਨੂੰ ਗਰਮ ਕਰ ਲਵਾਂਗੇ। ਹੁਣ ਤੇਲ ਗਰਮ ਹੋ ਚੁੱਕਿਆ ਹੈ, ਇਸ ਦੇ ਵਿੱਚ ਲਸਣ ਪਾਵਾਂਗੇ। ਲਸਣ ਨੂੰ ਹਲਕਾ ਜਿਹਾ ਗੋਲਡਨ ਹੋਣ ਤੱਕ ਪਕਾਵਾਂਗੇ। ਹੁਣ ਆਪਾਂ ਇਸ ਦੇ ਵਿੱਚ ਫਲੀਆਂ ਪਾਵਾਂਗੇ। ਫਲੀਆਂ ਨੂੰ ਇਸ ਦੇ ਵਿੱਚ ਪਕਾ ਲਵਾਂਗੇ। ਫਲੀਆਂ ਨੂੰ ਤੇਲ ਦੇ ਵਿੱਚ ਮਿਕਸ ਕਰ ਲਵਾਂਗੇ। ਇਸ ਦੇ ਨਾਲ ਇਹ ਫਰਾਈ ਵੀ ਹੋ ਜਾਣਗੀਆਂ। ਇਸ ਤਰ੍ਹਾਂ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਜੇਕਰ ਆਪਾਂ ਫਲੀਆਂ ਨੂੰ ਇਸ ਤਰੀਕੇ ਨਾਲ ਪਕਾਵਾਂਗੇ ਤੇ ਜਲਦੀ ਵੀ ਪੱਕ ਜਾਣਗੀਆਂ ਤੇ ਫਰਾਈ ਵੀ ਹੋ ਜਾਣਗੀਆਂ। ਕਈ ਵਾਰ ਆਪਾਂ ਨੂੰ ਫਲੀਆਂ ਦਾ ਕੱਚਾਪਣ ਜਿਹਾ ਲੱਗਦਾ ਹੁੰਦਾ, ਇਸ ਤਰੀਕੇ ਦੇ ਨਾਲ ਉਹ ਕੱਚਾਪਣ ਨਹੀਂ ਆਏਗਾ। ਇਸ ਤਰ੍ਹਾਂ ਆਪਾਂ ਫਰਾਈ ਕਰ ਲਵਾਂਗੇ ਫਲੀਆਂ ਨੂੰ। ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਾਂ ਫਲੀਆਂ ਨੂੰ ਹਿਲਾ ਹਿਲਾ ਕੇ ਫਰਾਈ ਕਰ ਲਵਾਂਗੇ। ਇਸ ਤਰ੍ਹਾਂ ਬਣਾਉਣ ਦੇ ਨਾਲ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਫਲੀਆਂ ਨੂੰ ਇਸ ਤਰ੍ਹਾਂ ਪਕਾਉਣ ਤੋਂ ਬਾਅਦ ਥੋੜ੍ਹੀ ਦੇਰ ਆਪਾਂ ਢੱਕ ਕੇ ਪਕਾ ਲਵਾਂਗੇ। ਹੁਣ ਆਪਾਂ ਸਬਜ਼ੀ ਨੂੰ ਵੇਖ ਲੈਂਦੇ ਹਾਂ। ਹੁਣ ਆਪਾਂ ਫਲੀਆਂ ਨੂੰ ਹਿਲਾ ਲਵਾਂਗੇ। ਆਪਾਂ ਇਸ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਵਾਂਗੇ, ਇਸੇ ਤਰ੍ਹਾਂ ਹੀ ਪਕਾ ਲਵਾਂਗੇ ਸਬਜ਼ੀ ਨੂੰ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ। ਹੁਣ ਆਪਾਂ ਇਸ ਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਹਰੀਆਂ ਮਿਰਚਾਂ ਨੂੰ ਮਿਕਸ ਕਰਕੇ ਸਬਜ਼ੀ ਨੂੰ ਪਕਾ ਲਵਾਂਗੇ।
ਸਬਜ਼ੀ ਨੂੰ ਦੁਬਾਰਾ ਢੱਕ ਕੇ ਪਕਾ ਲਵਾਂਗੇ। ਇਸ ਤਰ੍ਹਾਂ ਆਪਾਂ ਸਬਜ਼ੀ ਨੂੰ ਵਿੱਚ ਵਿੱਚ ਦੀ ਢੱਕ ਕੇ ਪਕਾ ਲਵਾਂਗੇ, ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ। ਅਦਰਕ ਲਸਣ ਦਾ ਪੇਸਟ ਪਾਵਾਂਗੇ ਸਬਜ਼ੀ ਦੇ ਵਿੱਚ। ਆਪਾਂ ਇੱਥੇ 1 ਚਮਚ ਅਦਰਕ ਲਸਣ ਦਾ ਪੇਸਟ ਪਾਇਆ ਹੈ। ਅਦਰਕ ਲਸਣ ਦੇ ਪੇਸਟ ਨੂੰ ਮਿਕਸ ਕਰ ਲਵਾਂਗੇ ਸਬਜ਼ੀ ਦੇ ਵਿੱਚ ਤੇ ਸਬਜ਼ੀ ਨੂੰ ਪਕਾ ਲਵਾਂਗੇ। ਇਸੇ ਤਰ੍ਹਾਂ ਫਰਾਈ ਕਰਕੇ ਪਕਾ ਲਵਾਂਗੇ ਸਬਜ਼ੀ ਨੂੰ। ਹੁਣ ਆਪਾਂ ਇਸ ਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਵੀ ਮਿਕਸ ਕਰਕੇ ਸਬਜ਼ੀ ਦੇ ਵਿੱਚ ਪਕਾ ਲਵਾਂਗੇ। ਫਲੀਆਂ ਨੂੰ ਆਪਾਂ ਤੇਲ ਦੇ ਵਿੱਚ ਫਰਾਈ ਕਰਕੇ ਬਣਾਵਾਂਗੇ ਇਸ ਦੀ ਸਬਜ਼ੀ। ਇਸ ਦੇ ਨਾਲ ਹੀ ਜਿਹੜੀ ਸਬਜ਼ੀ ਹੈ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਸਬਜ਼ੀ ਨੂੰ ਦੁਬਾਰਾ ਤੋਂ ਢੱਕ ਕੇ ਪਕਾ ਲਵਾਂਗੇ ਤਾਂ ਕਿ ਸਬਜ਼ੀ ਚੰਗੀ ਤਰ੍ਹਾਂ ਪੱਕ ਜਾਵੇ। ਹੁਣ ਆਪਾਂ ਸਬਜ਼ੀ ਨੂੰ ਵੇਖ ਲਵਾਂਗੇ। ਇਹ ਭਾਫ ਇੱਧਰ ਆ ਰਹੀ ਹੈ, ਸਬਜ਼ੀ ਜਲੀ ਨਹੀਂ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਸ ਦੇ ਵਿੱਚ ਚਿੱਬੜ ਪਾਵਾਂਗੇ। ਬਿਨਾਂ ਪਾਣੀ ਤੋਂ ਤੇ ਬਹੁਤ ਘੱਟ ਤੇਲ ਦੇ ਵਿੱਚ ਆਪਾਂ ਇਹ ਸਬਜ਼ੀ ਬਣਾ ਰਹੇ ਹਾਂ। ਜੇਕਰ ਆਪਾਂ ਇਹ ਸਬਜ਼ੀ ਨੂੰ ਨਾਨ ਸਟਿਕ ਪੈਨ ਦੇ ਵਿੱਚ ਬਣਾਵਾਂਗੇ ਤੇ ਹੋਰ ਵੀ ਘੱਟ ਘਿਓ ਤੇਲ ਲੱਗੇਗਾ। ਸਬਜ਼ੀ ਨੂੰ ਹਿਲਾ ਲਵਾਂਗੇ।
ਸਬਜ਼ੀ ਨੂੰ ਹਿਲਾ ਹਿਲਾ ਕੇ ਪਕਾ ਲਵਾਂਗੇ। ਹੁਣ ਆਪਾਂ ਸਬਜ਼ੀ ਨੂੰ ਇਸੇ ਤਰ੍ਹਾਂ ਪਕਾ ਲਵਾਂਗੇ ਤੇ ਹੁਣ ਇਸ ਦੇ ਵਿੱਚ ਕੁਝ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ, ਨਮਕ ਸਵਾਦ ਅਨੁਸਾਰ ਪਾਵਾਂਗੇ। ਰੈਸਪੀ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇੱਕ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ, ਆਪਾਂ ਹਰੀ ਮਿਰਚ ਵੀ ਪਾਈ ਹੈ। ਇੱਕ ਚਮਚ ਗਰਮ ਮਸਾਲਾ ਪਾਵਾਂਗੇ। ਇੱਕ ਚਮਚ ਹੋਰ ਗਰਮ ਮਸਾਲਾ ਪਾਵਾਂਗੇ। ਇਹ ਦੋਵੇਂ ਅਲੱਗ-ਅਲੱਗ ਤਰ੍ਹਾਂ ਦੇ ਗਰਮ ਮਸਾਲੇ ਨੇ। ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਸਾਰੇ ਮਸਾਲਿਆਂ ਨੂੰ ਸਬਜ਼ੀ ਦੇ ਵਿੱਚ ਮਿਕਸ ਕਰ ਲਵਾਂਗੇ। ਮਸਾਲਿਆਂ ਨੂੰ ਮਿਕਸ ਕਰਕੇ ਸਬਜ਼ੀ ਨੂੰ ਪਕਾ ਲਵਾਂਗੇ। ਇੱਕ ਚਮਚ ਦੇਗੀ ਲਾਲ ਮਿਰਚ ਪਾਵਾਂਗੇ। ਇਹ ਸੁੱਕੀ ਸਬਜ਼ੀ ਨੂੰ ਤੁਸੀਂ ਰੋਟੀ ਪਰੌਂਠੇ ਦੇ ਨਾਲ ਖਾਓ, ਇਹ ਬਹੁਤ ਜ਼ਿਆਦਾ ਟੇਸਟੀ ਲੱਗੇਗੀ। ਸਬਜ਼ੀ ਨੂੰ ਇਸੇ ਤਰ੍ਹਾਂ ਪਕਾ ਲਵਾਂਗੇ। ਹਲਦੀ ਪਾਊਡਰ ਪਾਵਾਂਗੇ। ਹਲਦੀ ਪਾਊਡਰ ਨੂੰ ਸਬਜ਼ੀ ਦੇ ਵਿੱਚ ਮਿਕਸ ਕਰ ਲਵਾਂਗੇ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਆਪਾਂ ਸਬਜ਼ੀ ਨੂੰ ਇਸੇ ਤਰ੍ਹਾਂ ਪਕਾ ਲਵਾਂਗੇ। ਸਬਜ਼ੀ ਨੂੰ ਹੁਣ ਆਪਾਂ ਢੱਕ ਕੇ ਪਕਾ ਲਵਾਂਗੇ ਤਾਂ ਕਿ ਸਬਜ਼ੀ ਚੰਗੀ ਤਰ੍ਹਾਂ ਪੱਕ ਜਾਵੇ। ਵਿੱਚ ਵਿੱਚ ਦੀ ਆਪਾਂ ਸਬਜ਼ੀ ਨੂੰ ਹਿਲਾਉਂਦੇ ਰਵਾਂਗੇ। ਹੁਣ ਆਪਾਂ ਵੇਖ ਲੈਂਦੇ ਹਾਂ ਕਿ ਸਬਜ਼ੀ ਪੱਕ ਚੁੱਕੀ ਹੈ ਜਾਂ ਨਹੀਂ। ਆਪਣੀ ਸਬਜ਼ੀ ਵਧੀਆ ਤਰੀਕੇ ਦੇ ਨਾਲ ਪੱਕ ਚੁੱਕੀ ਹੈ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੈ।
ਹੁਣ ਆਪਾਂ ਸਬਜ਼ੀ ਨੂੰ ਸਰਵ ਕਰ ਲਵਾਂਗੇ। ਇਹ ਸਬਜ਼ੀ ਨੂੰ ਬਣਾਉਣਾ ਬਹੁਤ ਆਸਾਨ ਹੈ, ਬਹੁਤ ਜਲਦੀ ਬਣ ਜਾਂਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਵੀ ਲੱਗਦੀ ਹੈ। ਇਹ ਬਹੁਤ ਹੀ ਆਸਾਨ ਰੈਸਪੀ ਹੈ। ਜਦੋਂ ਆਪਣਾ ਮਨ ਕਰੇ ਤਾਂ ਆਪਾਂ ਇਹ ਸਬਜ਼ੀ ਨੂੰ ਬਣਾ ਸਕਦੇ ਹਾਂ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਦੇਖਣ ਦੇ ਲਈ ਧੰਨਵਾਦ।